ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੇ ਚੈਨਲ ਤੇ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਮੈਂ ਤੁਹਾਨੂੰ ਕੀ ਸੌਖਾ ਜਿਹਾ ਬਾਰਡਰ ਬਣਾਉਣਾ ਦੱਸੂਗੀ। ਇਹ ਆਪਾਂ ਕੀ ਕਰ ਲਿਆ, ਹੁਣ ਆਪਾਂ ਪਰੁੰਨ ਲਿਆ। ਇਹਨੂੰ ਆਪਾਂ ਕੀ ਕਰਨਾ, ਤਿੰਨ ਕੁੰਡੇ ਆਪਾਂ ਨੇ ਪੁੱਠੇ ਪਾ ਲੈਣੇ ਨੇ। ਹਾਂਜੀ, ਇੱਕ ਸ਼ੁਰੂ ਤੋਂ ਹੀ ਉਹ ਕਰੋ, ਇਹਨੂੰ ਛੇੜੋ ਬਸ। ਦੋ, ਤਿੰਨ। ਇਹਨੂੰ ਕੀ ਕਰਨਾ, ਇਹਨੂੰ ਬਿਨਾਂ ਬੁਣਿਆ ਲਾ ਲੈਣਾ ਬਸ, ਇਹਨੂੰ ਐਂ ਲਾ ਲੈਣਾ। ਇੱਧਰ ਕਰਕੇ ਫੇਰ ਸਲਾਈ, ਫੇਰ ਤਿੰਨ ਕੁੰਡੀ ਫੇਰ ਪਾਉਣੇ ਨੇ। ਤਿੰਨ ਹੋ ਗਏ। ਇੱਧਰ ਸਲਾਈ ਕਰਕੇ ਬਸ ਫੇਰ ਇੱਧਰ ਧਾਗਾ ਕਰਕੇ ਫੇਰ ਇੱਕ ਕੁੰਡਾ ਲਾ ਲੈਣਾ। ਇੱਧਰ ਨੂੰ ਕਰਕੇ ਫੇਰ ਆਪਾਂ ਤਿੰਨ ਕੁੰਡੇ ਫਿਰ ਪਾ ਲੈਣੇ ਨੇ। ਬਸ ਉਲਟੀ ਪਾਉਣੇ ਨੇ ਇਹ। ਇੱਧਰ ਧਾਗਾ ਕਰਕੇ ਬੁਣਨਾ ਨਹੀਂ, ਜਿਹੜਾ ਕੁੰਡਾ ਲਾਉਣਾ, ਬਸ ਇਹਨੂੰ ਐਂ ਫੋਕਾ ਹੀ ਲਾ ਲੈਣਾ। ਫਿਰ ਇੱਧਰ ਹੀ ਧਾਗਾ ਕਰ ਲਓ। ਇਹ ਤਿੰਨ ਤਿੰਨ ਪਾਈ ਚੱਲੋ। ਐ ਤਿੰਨ ਕੁੰਡੇ ਪਾ ਲਏ, ਬੁਣ ਲਏ। ਅਰੇ ਇੱਕ ਫੇਰ ਲਾ ਲਓ। ਐਂ ਇੱਧਰ ਹੀ ਧਾਗਾ ਕਰਕੇ ਤਿੰਨ ਫੇਰ ਬੁਣ ਲਓ। ਜਿਹੜਾ ਆਪਾਂ ਊਂ ਲਾਉਣਾ, ਇਹ ਬਿਨਾਂ ਬੁਣਿਆ ਲਾਉਣਾ। ਐਵੇਂ ਫੇਰ ਲਾ ਲਓ, ਐਂ ਬਿਨਾਂ ਬੁਣਿਆ, ਫੇਰ ਇੱਧਰ ਹੀ ਉਲਟਾ ਲਓ। ਬਸ ਤਿੰਨ ਤਿੰਨ ਤੋਂ ਬਾਅਦ ਬਣਦਾ ਹੈ। ਫੇਰ ਲਾ ਕਰ ਲਓ। ਐਵੇਂ ਕਰਕੇ ਫਿਰ ਲਾ ਲਓ, ਫਿਰ ਇੱਧਰ ਕਰ ਲਓ। ਇਹਨੂੰ ਇੱਧਰ ਕਰਕੇ ਬਸ ਇਹ ਬਿਨਾਂ ਬੁਣੇ ਹੀ ਲਾਉਣਾ, ਵੀ ਬੁਣਨਾ ਨਹੀਂ। ਆਹ ਤਿੰਨ ਤਿੰਨ ਬੁਣਨੇ ਨੇ। ਇੱਧਰ ਆਪਾਂ ਨੇ ਫਿਰ ਬੁਣ ਲੈਣੇ ਨੇ।
ਕਰਕੇ ਇਹ ਕਰਨਾ ਤੇ ਫਿਰ ਇੱਧਰੋਂ ਬੁਣਨਾ। ਆਹ ਜਿਹੜਾ ਹੁਣ ਆਪਣਾ ਆਹ ਕੁੰਡਾ ਲਾਇਆ ਸੀ, ਇਹਨੂੰ ਕੀ ਕਰਨਾ ਆਪਾਂ, ਇਹ ਕੁੰਡੇ ਨੂੰ ਵਿਚਾਲੇ ਲੈਣਾ। ਇੱਧਰੋਂ ਵੀ ਆਈ, ਇਹ ਦੋਨਾਂ ਪਾਸੇ ਇੱਕੋ ਜਿਹਾ ਬਾਰਡਰ ਬਣੂਗਾ। ਇੱਧਰੋਂ ਵੀ ਆਈ ਬੁਣਨਾ। ਜਿਹੜਾ ਆਪਾਂ ਨੇ ਆਹ ਬਿਨਾਂ ਬੁਣਿਆ ਲਾਇਆ ਸੀ, ਆ ਦਿਖਾ, ਇਹਨੂੰ ਆਪਾਂ ਕੀ ਕਰਨਾ, ਇਹਨੂੰ ਵਿਚਾਲੇ ਲੈਣਾ। ਇੱਧਰ ਦੋ ਕੁੰਡੇ ਆ ਗਏ ਕਿ ਇੱਕ ਇੱਧਰੋਂ ਵੱਧ ਗਿਆ ਸੀ, ਇਹ ਹੁਣ ਇੱਧਰੋਂ ਆ ਗਿਆ, ਇਹ ਆ ਇੱਕ ਹੋਰ ਬੁਣ ਲਿਆ। ਇਹ ਹੁਣ ਆਪਾਂ ਨੇ ਕੀ ਕਰਨਾ, ਜਿਹੜਾ ਇਹ ਆਹ ਕੁੰਡਾ ਤੇ ਇੱਧਰ ਲੈ ਲੈਣਾ, ਜਿਹੜਾ ਤਿੰਨ ਵਾਲਾ ਤੀ ਆ ਦੇਖੋ ਹੁਣ ਇਹਨੂੰ ਵੀ ਇੱਧਰੋਂ, ਇਹਨੂੰ ਇੱਧਰੋਂ ਲਾਉਣਾ, ਬਸ ਇੱਧਰੋਂ ਫੋਕਾ ਲਾ ਲੈਣਾ ਹੈ। ਇਹ ਦੋਨੇ ਪਾਸੇ ਕੀ ਬਣਨਗੇ, ਬਾਰਡਰ ਦੇ ਇੱਕੋ ਜਿਹੇ ਬਣਨਗੇ। ਪੁੱਠਾ ਪਾਸਾ ਵੀ ਉਹੇ ਜਿਹੀ ਬਣੂਗਾ, ਸਿੱਧਾ ਵੀ ਉਹੇ ਜਿਹੀ ਬਣੂ। ਇਹ ਆ ਵੀ ਬਿਨਾਂ ਬੁਣੇ ਲਾ ਲੈਣਾ ਇੱਧਰਲਾ ਵੀ। ਫਿਰ ਉਹੀ ਤਿੰਨ ਤਿੰਨ ਕੁੰਡੇ ਬਸ ਇੱਧਰੋਂ, ਜਿਹੜਾ ਇੱਧਰੋਂ ਆਪਾਂ ਨੇ ਲਾਹਿਆ ਸੀ ਇੱਧਰਲੇ ਪਾਸਿਓਂ, ਉਹੀ ਇੱਧਰਲੇ ਪਾਸੇ ਲਿਆ ਕੇ ਬੁਣ ਲੈਣਾ। ਇਹ ਵਿਚਾਲੇ ਰੱਖਣਾ ਬਸ। ਤਿੰਨ ਤਿੰਨ ਹੀ ਬਸ, ਫਿਰ ਪੁੱਠੇ ਪਾ ਲਓ। ਹਾਂ, ਇਹ ਤਿੰਨ ਤਿੰਨ ਹੋਈ ਜਾਂਦੇ ਨੇ ਪੁੱਠੇ। ਇਹਨੂੰ ਫਿਰ ਬਿਨਾਂ ਬੁਣੇ ਲਾ ਲਓ। ਇਹ ਦੋਨਾਂ ਪਾਸੇ ਬਾਰਡਰ ਇੱਕੋ ਜਿਹੀ ਬਣਨਗੇ। ਬਸ ਆਹ ਕੁੰਡੇ ਦਾ ਧਿਆਨ ਰੱਖਣਾ, ਜਿਹੜਾ ਉੱਧਰੋਂ ਲਾਹਿਆ ਉਹ ਵਿਚਾਲੇ ਰਹੂ, ਜਿਹੜਾ ਇੱਧਰੋਂ ਲਾਉਂਦੇ ਆਪਾਂ ਇਹ ਵਿਚਾਲੇ ਰਹੂ। ਫਿਰ ਆ ਇੱਕ ਆ ਗਿਆ। ਬਸ ਇਹ ਆਪਦਾ ਧਿਆਨ ਰੱਖੋ। ਬਸ ਇੱਧਰਲੀ ਫਿਰ ਉਵੇਂ ਬੁਣਨਾ ਆਪਾਂ ਨੇ। ਇੱਧਰ ਤਿੰਨ ਆ ਗਏ, ਆ ਫੇਰ ਲਾ ਲੈਣਾ, ਉਹੀ ਆ ਗਿਆ ਇਹ। ਹਾਂਜੀ, ਇਹ ਆ ਗਿਆ। ਬਸ ਇੱਧਰੋਂ ਫੇਰ ਬੁਣ ਲੈਣਾ।
ਇਹ ਬਸ ਦੋਨਾਂ ਪਾਸੇ ਇੱਕੋ ਜਿਹਾ ਬਣਦਾ ਜਾਊਗਾ। ਇਧਰੋਂ ਵੀ ਉਹੇ ਜਿਹੀ ਬਣੂਗਾ, ਆ ਦੇਖ, ਇਧਰੋਂ ਵੀ ਉਹੇ ਜਿਹੀ ਬਣੂਗਾ। ਇਹ ਦੋਨਾਂ ਪਾਸੇ ਇੱਕੋ ਜਿਹੀ ਬਣਦਾ ਜਾਊ, ਪੁੱਠਾ ਸਿੱਧਾ ਇਹਦਾ ਕੋਈ ਫਰਕ ਨਹੀਂ ਹੁੰਦਾ। ਵੈਸੇ ਪੁੱਠੇ ਵੇਲੇ ਹੀ ਬੁਣਨਾ ਕੁੰਡਾ ਜਿਹੜਾ ਆਪਾਂ ਫਲੀ ਦਾ ਬਣਾਉਣਾ। ਜਿਹੜਾ ਆ ਦੇਖ, ਇੱਧਰੋਂ ਲਾਈ, ਇਹ ਲਾਹੀ ਜਾਣਾ ਹੀ ਬਿਨਾਂ ਬੁਣਿਆ, ਉੱਧਰਲਾ ਉੱਧਰੋਂ ਲਾਹੀ ਜਾਣਾ। ਤਿੰਨ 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 ਹੀ ਆ ਦੇਖ, ਇੱਧਰੋਂ ਆਉਂਦੇ ਨੇ, ਤਿੰਨ ਤਿੰਨ ਹੀ ਉੱਧਰੋਂ ਆਉਣਗੇ ਪੁੱਠੇ ਪਾਸੇ। ਬਸ ਉਹ ਫਲੀ ਵਾਲਾ ਜਿਹੜਾ ਆਪਣਾ ਵੀ ਉਹ ਵਿਚਾਲੇ ਰੱਖਣਾ ਹੁੰਦਾ ਕੁੰਡਾ, ਐ ਹਿਸਾਬ ਨਾਲ ਬਸ ਰੱਖ ਲੈ।
ਸਾਈਡ ਤੋਂ ਐ ਆਪਦੇ ਹਿਸਾਬ ਨਾਲ ਬਸ ਕਰ ਲਏ, ਵੀ ਜੇ ਦੋ ਆਉਂਦੇ ਹੁਣ ਦੋ ਕਰ ਲਏ, ਜੇ ਇੱਕ ਸਾਈਡ ਤੇ ਚਾਰ ਆ ਜਾਣ ਚਾਰ ਕਰ ਲਏ। ਆ ਦੇਖ ਇੱਧਰਲੇ ਪਾਸੇ ਹੁਣ ਮੁੜਦੇ ਗੇੜੇ ਇੱਧਰ ਚਾਰ ਆ ਗਏ, ਦੇਖ ਇਹ ਚਾਰ ਦਾ ਕੋਈ ਐ ਉਹ ਨਹੀਂ ਹੁੰਦਾ ਹੁੰਦਾ ਸਾਈਡਾਂ ਤੋਂ। ਇੱਧਰਲੇ ਪਾਸੇ ਜੋ ਆਪਾਂ ਪਾਏ ਤੇ ਉਦੋਂ ਤਿੰਨ ਰਹਿ ਗਏ ਸੀ। ਐਵੇਂ ਬਸ ਇੱਧਰ ਦੀ ਐਂ ਪਾਉਣਾ, ਇੱਧਰ ਚਾਰ ਨਹੀਂ। ਆਹ ਫਲੀ ਵਾਲਾ ਫੇਰ ਬੁਣਾ ਬੁਣਾ ਬਿਨਾਂ ਬੁਣੀ ਲਾਉਣਾ ਹੈ। ਬਸ ਆਹ ਤਿੰਨ ਤਿੰਨ ਫੇਰ ਬੁਣੀ ਚੱਲਣਾ ਆ, ਫੇਰ ਲਾ ਲਓ, ਨਾਲੇ ਇਹ ਲੱਫਦਾ ਨਹੀਂ ਬਾਰਡਰ। ਆਹ ਦੇ ਪੁੱਤ ਹੁਣ ਬਣ ਗਿਆ ਇਹ। ਆ ਦੇਖ ਇੱਧਰ ਵੀ ਆਦੇ ਆਹ ਫਲੀ ਇੱਧਰ ਬਣ ਗਈ, ਇੱਧਰ ਤਿੰਨ ਆ ਜਾਂਦੇ ਸੀ। ਆਦੇ ਉਲਟ ਪਾਸੇ ਵੀ ਆਦੇ ਇੱਧਰ ਵੀ ਆਈ, ਆਦੇ ਇੱਕੋ ਜਿਹਾ ਬਣਦਾ ਇਹ ਦੋਨੇ ਪਾਸੇ। ਆਦੇ ਆਹ ਫਲੀ ਬਣ ਗਈ, ਆਹ ਫਲੀ ਬਣ ਗਈ, ਉਹੀ ਤਿੰਨ ਤਿੰਨ ਇੱਕ ਇੱਧਰਲੇ ਪਾਸੇ ਚਾਰ ਆ ਜਾਂਦੇ ਸੀ। ਆ ਫੇਰ ਆਹ ਕੁੰਡਾ ਕੀ ਕਰਨਾ ਆਪਾਂ, ਫਲੀ ਹੈ ਜਿਹੜੀ ਆਹ, ਇਹਨੂੰ ਬਸ ਬਿਨਾਂ ਬੁਣਿਆ ਲਾਉਣਾ, ਇੱਧਰੋਂ ਬਿਨਾਂ ਬੁਣਿਆ ਲਾਉਣਾ, ਜਦੋਂ ਆਪਾਂ ਇੱਧਰਲੇ ਪਾਸੇ ਆ ਗਏ ਉੱਧਰੋਂ ਵੀ ਬਿਨਾਂ ਬੁਣਿਆ ਲਾਉਣਾ। ਇਹ ਤਿੰਨ ਤਿੰਨ ਬਸ ਉਹ ਕਰਨਾ। ਜਿਹੜੀ ਆਹ ਫਲੀ ਹੁੰਦੀ ਹੈ ਇਹ ਸੈਂਟਰ 'ਚ ਲੈਣੀ ਆਪਾਂ ਨੇ ਬਸ, ਹੋਰ ਇਹਦਾ ਕੁਛ ਨਹੀਂ ਆ, ਇੱਕੋ ਜਿਹਾ ਇਹ ਦੋਨਾਂ ਪਾਸੇ, ਇੱਧਰੋਂ ਵੀ ਇੱਧਰੋਂ ਵੀ ਸਹੀ ਇੱਕੋ ਜਿਹਾ। ਆਪਾਂ ਨੇ ਕੀ ਕਰਨਾ, ਇੱਕ ਆਪਾਂ ਨੇ ਦੂਜਾ ਡਿਜ਼ਾਈਨ ਬਣਾਉਣਾ ਬਾਰਡਰ ਦਾ, ਤੇ ਮੈਂ ਤੁਹਾਨੂੰ ਬਾਰਡਰ ਬਣਾਉਣਾ ਦੱਸਦੀ ਹਾਂ। ਇਹਨੂੰ ਕੀ ਕਰਨਾ, ਇਹਨੂੰ ਤਾਂ ਬਸ ਆਪਾਂ ਸਿੱਧੀ ਤੁਰਨਾ ਹੀ ਆ, ਸਿੱਧੀ ਸਿਲਾਈ ਪਾਉਣੀ ਆ ਹੁਣ ਆਪਾਂ। ਪਹਿਲਾਂ ਇਹਨੂੰ ਬਸ ਇੱਕ ਉੱਧਰ ਇੱਕ ਇੱਧਰ, ਬਸ ਐਂ ਉੱਧਰ ਤੱਕ ਐਂ ਪਾਉਣਾ। ਇਹ ਸਿੱਧਾ ਪਾਸਾ ਹੈਗਾ, ਸਿੱਧੇ ਪਾਸੇ ਤੋਂ ਸ਼ੁਰੂ ਕਰ ਲਓ, ਇਹਦੀ ਕੋਈ ਪੁੱਠੀ ਸਿਲਾਈ ਨਹੀਂ ਪਹਿਲਾਂ ਪਾਉਣੀ। ਬਸ ਇਹਨੂੰ ਐਂ ਪਾ ਕੇ ਸਾਰਾ ਇਹ ਐਂ ਕਰਨਾ ਇੱਧਰੋਂ ਤਾਂ ਸਿੱਧੀ ਸਿਲਾਈ ਤਾਂ।
ਅਸੀਂ ਸਿੱਧੀ ਸਿਲਾਈ ਸਾਰੀ ਆਪਾਂ ਪਾ ਲਈ, ਇੱਕ ਉਧਰ ਇੱਕ ਉਧਰ ਕਰਕੇ। ਹੁਣ ਆਪਾਂ ਨੇ ਕੀ ਕਰਨਾ, ਜਿਹੜੀ ਇਹ ਪੁੱਠੀ ਸਿਲਾਈ ਹੈ ਇਹਨੂੰ ਸਾਰੀ ਨੂੰ ਐਂ ਪਲੇਨ ਬੁਣਨਾ, ਇਹਨੂੰ ਸਾਫ਼ ਮਗਰ ਦੇ ਐਂ ਧਾਗਾ ਕਰਕੇ ਬਸ। ਹਾਂਜੀ, ਇਹਨੂੰ ਆਪਾਂ ਐਂ ਸਾਫ਼, ਬਿਲਕੁਲ ਸਾਫ਼ ਕਰਨੀ ਹੈ ਮਗਰ ਸਿਲਾਈ। ਬਸ ਐਂ ਸਾਫ਼ ਹੀ ਬੁਣਨੀ ਹੈ। ਆ ਤੋਂ ਪੁੱਠੀ ਸਿਲਾਈ ਆਪਾਂ ਸਾਰੀ ਪੁੱਠੀ ਪਾ ਲਈ ਆ ਤੇ ਹੁਣ ਫਿਰ ਸਿੱਧੀ ਸਿਲਾਈ ਚ ਆ ਗਏ। ਸਿੱਧੀ ਸਿਲਾਈ ਨੂੰ ਬਸ ਫਿਰ ਉਵੇਂ ਪਾਉਣਾ ਆਪਾਂ, ਜਿਵੇਂ ਪਹਿਲਾਂ ਪਾਈਆਂ ਤੀ ਫਲੀਆਂ, ਫਲੀਆਂ ਦੇ ਥਾਵੇਂ ਫਲੀਆਂ, ਵੱਟਾਂ ਦੀ ਥਾਵੇਂ ਵੱਟਾਂ, ਬਸ ਐਂ ਫੇਰ ਪਾਉਣਾ ਹੈ।
ਆ ਬਸ ਫੇਰ ਪੁੱਠੀ ਸਲਾਈ ਫੇਰ ਆ ਗਏ ਆਪਾਂ। ਪੁੱਠੀ ਕੀ ਕਰਨੀ ਆ ਫਿਰ? ਫੇਰ ਪੁੱਠੀ ਬਸ ਸਾਰੀ ਪੁੱਠੀ ਫੇਰ ਪਾਉਣੀ ਆ। ਐਂ ਬਸ। ਲੈ ਭੈਣੇ, ਆ ਦੇ ਇਹ ਬਣ ਕੇ ਤਿਆਰ ਹੋ ਗਿਆ ਦੇਖ। ਬਸ ਸਿੱਧੇ ਪਾਸੇ ਤਾਂ ਇਹ ਇੱਕ ਕੁੰਡਾ ਉਧਰ ਇੱਕ ਉਧਰ ਪਾਉਣਾ। ਆ ਦੇ ਇਹ ਜਦੋਂ ਪੁੱਠਾ ਪਾਸਾ ਉਧਰ ਬਸ ਸਾਫ਼ ਸਾਫ਼ ਹੀ ਬੁਣ ਦੇਣਾ। ਇਹ ਨਾਲੇ ਲਫਦਾ ਘੱਟ ਆ, ਇਹ ਬਾਰਡਰ ਹੈ, ਲਫਦਾ ਨਹੀਂ, ਨਾਲੇ ਉਹ ਕਰਨਾ ਸੌਖਾ ਦੇ ਮੋਟਾ ਮੋਟਾ ਐ ਵਧੀਆ ਬਣ ਜਾਂਦਾ। ਆ ਦੇ ਇਹ ਬਿਲਕੁਲ ਬਸ ਮਗਰਲਾ ਪਾਸਾ ਸਾਫ਼ ਬੁਣਨਾ, ਸਾਫ਼ ਹੀ ਕਰਨੀ ਹੈ, ਮੂਹਰਲੇ ਪਾਸੇ ਬਸ ਉਹ ਕਰਨਾ। ਆ ਦੇ ਹੁਣ ਇਹ ਬਣ ਕੇ ਤਿਆਰ ਹੋ ਗਿਆ ਬਸ ਬਾਰਡਰ।